40 ਸਾਲ ਦਾ ਰਾਜ ਭਾਗ ਤੇ 12 ਸਾਲ ਦੀ ਉਮਰ ਹੈ ਜਿੱਦਣ ਬਾਪੂ ਅਕਾਲ ਚਲਾਣਾ ਕਰ ਗਿਆ ਸਰਦਾਰ ਮਹਾਂ ਸਿੰਘ, ਤੇ 12 ਸਾਲ ਦੀ ਉਮਰ ਵਿੱਚ ਘੋੜੇ ਤੇ ਬਹਿ ਕੇ ਸੰਮਣ ਬੁਰਜ ਦੇ ਲਾਗੇ ਆਣ ਕੇ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਨੂੰ ਵੰਗਾਰਿਆ ਸਰਦਾਰ ਚੜ੍ਹਤ ਸਿੰਘ ਦੇ ਪੋਤਰੇ ਨੇ। ਉਹ ਮਹਾਰਾਜਾ ਰਣਜੀਤ ਸਿੰਘ ਜਿਹਨੇ 40 ਸਾਲ ਦਾ ਰਾਜ ਭਾਗ, 40 ਸਾਲ ਦਾ ਰਾਜ ਭਾਗ, ਕੁਝ ਕਿਤਾਬਾਂ ਦੀ ਬੇਨਤੀ ਕਰਦਾ ਲੈ ਕੇ ਪੜ੍ਹਿਓ, ਉਹਦੇ ਵਿੱਚ ਕਿਤੇ ਇੱਕ ਜਗ੍ਹਾ ਤੇ ਨਹੀਂ ਮਿਲੇਗਾ 40 ਸਾਲਾਂ ਦੇ ਰਾਜ ਭਾਗ ਵਿੱਚ ਕਿਸੇ ਨੇ ਤੁਰੀ ਤੁਰੀ ਜਾਂਦੀ ਲੜਕੀ ਦੇ ਸਿਰ ਦੇ ਲੀੜੇ ਨੂੰ ਹੱਥ ਪਾਇਆ ਹੋਵੇ। ਇੱਕ ਵੀ ਨਹੀਂ ਪੜ੍ਹੋਗੇ ਤੁਸੀਂ। ਇੱਕ ਚੋਰੀ ਹੋਈ ਸ਼ੇਰੇ ਪੰਜਾਬ ਦੇ ਰਾਜ 'ਚ ਇੱਕ, ਉਦੋਂ ਵੀ ਅਜੇ ਮਹਾਰਾਜਾ ਰਣਜੀਤ ਸਿੰਘ ਨਹੀਂ ਸੀ ਬਣਿਆ, ਅਜੇ ਸਰਦਾਰ ਰਣਜੀਤ ਸਿੰਘ ਸੀਗਾ। ਉਹ ਚੋਰੀ ਕਰਕੇ ਤੇ ਚੋਰ ਡੰਗਰ ਬੰਨ੍ਹ ਗਏ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੇ ਬਾਪੂ ਦੀ ਹਵੇਲੀ 'ਚ, ਨਿਹਾਲ ਸਿੰਘ ਦੀ। ਤੇ ਜਦੋਂ ਨਿਹਾਲ ਸਿੰਘ ਨੂੰ ਪਤਾ ਲੱਗਾ ਨਾ ਵੀ ਇਹ ਤੇ ਘੋੜੇ ਮੱਝਾਂ ਗਾਵਾਂ ਸ਼ੇਰੇ ਪੰਜਾਬ ਦੇ ਨੇ, ਉਹ ਹੱਥ ਜੋੜ ਕੇ ਸਾਰਾ ਕੁਝ ਲੈ ਕੇ ਆਇਆ। ਉਹ ਕਹਿੰਦਾ, ਮਹਾਰਾਜਾ ਸਾਹਿਬ, ਮੇਰੀ ਭੁੱਲ ਆ ਵੀ ਤੁਹਾਡੇ ਘੋੜੇ ਮੱਝਾਂ ਗਾਵਾਂ ਮੈਂ ਖਰੀਦੀਆਂ, ਇਹਦੀ ਜੋ ਸਜ਼ਾ ਦਓਗੇ ਭੁਗਤਣ ਨੂੰ ਤਿਆਰ। ਸ਼ੇਰੇ ਪੰਜਾਬ ਨੇ ਆਖਿਆ, ਸਜ਼ਾ ਇਹੋ ਹੀ ਆ, ਮੇਰੇ ਗਲ 'ਚ ਬਾਹਾਂ ਪਾ ਕੇ ਤੇ ਘੁੱਟ ਕੇ ਜੱਫੀ ਪਾ ਕੇ ਭਰਾ ਭਰਾ ਮਿਲੀਏ, ਤੈਨੂੰ ਇਹੋ ਹੀ ਸਜ਼ਾ ਵਾ। ਇਮਾਨਦਾਰੀ ਦਾ ਆਸ਼ਿਕ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਬੈਠਾ ਮਹਾਰਾਜਾ ਰਣਜੀਤ ਸਿੰਘ, ਫਕੀਰ ਅਜੀਜ਼ੁਦੀਨ ਬੈਠਾ, ਅਯੁੱਧਿਆ ਪ੍ਰਸਾਦ, ਵੈਂਤੂਰਾ, ਐਲਾਰਡ, ਸਰਦਾਰ ਸ਼ਾਮ ਸਿੰਘ ਅਟਾਰੀ, ਸਰਦਾਰ ਹਰੀ ਸਿੰਘ ਨਲੂਆ, ਇਤਿਆਦਿਕ ਮਹਾਨ ਯੋਧੇ ਬੈਠੇ ਨੇ। ਤੇ ਮਹਾਰਾਜਾ ਰਣਜੀਤ ਸਿੰਘ ਨੇ ਟਿੱਕਾ ਖੜਕ ਸਿੰਘ ਨੂੰ ਆਵਾਜ਼ ਮਾਰੀ, ਆਪਣੇ ਵੱਡੇ ਪੁੱਤ ਨੂੰ। ਜੀ ਪਿਤਾ ਜੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਖਿਆ ਵੀ ਮੈਂ ਵੇਖਣਾ ਚਾਹੁੰਦਾ ਵੀ ਮੇਰਾ ਰਾਜ ਭਾਗ ਭਲਾ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਚੰਗਾ ਭਲਾ ਕਿ ਗਿਆ ਗਵਾਤਾ। ਲਾਗੇ ਬੈਠੇ ਫਕੀਰ ਅਜੀਜ਼ੁਦੀਨ ਨੇ ਆਖਿਆ, ਕਿਵੇਂ ਵੇਖੋਗੇ, ਕੋਈ ਪੈਰਾਮੀਟਰ ਹੈ? ਸ਼ੇਰੇ ਪੰਜਾਬ ਨੇ ਆਖਿਆ, ਹਾਂ ਹੈ। ਲੱਖਾਂ ਰੁਪਈਆਂ ਦਾ ਸੋਨੇ ਦਾ ਕੈਂਠਾ ਬਣਾਇਆ। ਇੱਕ ਲਾਹੌਰ ਦੀਆਂ ਗਲੀਆਂ ਵਿੱਚੋਂ ਅਵਾਰਾ ਕੁੱਤਾ ਪਕੜ ਕੇ ਲਿਆਣ ਕੇ ਕੈਂਠਾ ਉਹਦੇ ਗਲ ਵਿੱਚ ਪਾ ਦਿੱਤਾ। ਮਹਾਰਾਜਾ ਰਣਜੀਤ ਸਿੰਘ ਨੇ ਆਖਿਆ, 8 ਦਿਨ ਕੁੱਤਾ ਨਹੀਂ ਪਕੜਨਾ, 8 ਦਿਨ ਕੁੱਤਾ ਨਹੀਂ ਫੜਨਾ। ਜੇ ਨੌਵੇਂ ਦਿਨ ਕੈਂਠਾ ਇਹਦੇ ਗਲ ਵਿੱਚ ਹੋਵੇਗਾ ਤੇ ਸਾਡਾ ਰਾਜ ਭਾਗ, ਇਹਦੇ ਤੇ ਗੁਰੂ ਰਾਮਦਾਸ ਦਾ ਹੱਥ, ਤੇ ਜੇ 8 ਦਿਨਾਂ ਦੇ ਵਿੱਚ ਵਿੱਚ ਕੁੱਤਾ ਵੀ ਗਵਾਚ ਗਿਆ ਤੇ ਗਹਿਣਾ ਵੀ ਕਿਸੇ ਨੇ ਲਾਹ ਲਿਆ ਤੇ ਭੱਠ ਪਵੇ ਸਾਡਾ ਰਾਜ ਭਾਗ। 8 ਦਿਨ ਕੁੱਤਾ ਲਾਹੌਰ ਦੇ ਬਾਜ਼ਾਰਾਂ 'ਚ ਘੁੰਮਦਾ ਰਿਹਾ, ਕਿਸੇ ਦੀ ਜੁਰਤ ਨਾ ਪਈ ਕੁੱਤੇ ਵੱਲੇ ਮੈਲੀ ਨਿਗਾਹ ਕਰਕੇ ਵੇਖ ਲਵੇ। ਨੌਵੇਂ ਦਿਨ ਕੁੱਤਾ ਲਿਆਂਦਾ ਤੇ ਕੈਂਠਾ ਉਸੇ ਤਰ੍ਹਾਂ ਹੀ ਗਲ ਸੀਗਾ। ਅੱਜ ਸ਼ਾਮਾਂ ਨੂੰ 150 ਰੁਪਈਏ ਦੀ ਲੈ ਕੇ ਸੰਗਲੀ ਤੇ ਕੁੱਤੇ ਦੇ ਗਲ ਪਾਇਓ ਹਾਂ, ਕੁੱਤਾ ਜੰਮੂਓਂ ਵੀ ਨਹੀਂ ਲੱਭਣਾ ਜਾ ਕੇ। ਇਹ ਅਟੱਲ ਸੱਚਾਈ ਆ ਭਾਈ। ਕਹਿਣ ਨੂੰ ਸਾਰੇ ਕਹੀ ਜਾਂਦੇ, ਜਦੋਂ ਮੇਰੇ ਵਰਗਾ ਕਹਿੰਦਾ ਨਾ ਰਾਜ ਭਾਗ ਲੈਣਾ, ਮੈਂ ਸਟੇਜਾਂ ਤੇ ਖਲੋ ਖਲੋ ਕੇ ਦੁਹਾਈਆਂ ਦੇਨਾ, ਮੈਂ ਸ਼ੇਰੇ ਪੰਜਾਬ ਵਰਗਾ ਰਾਜ ਭਾਗ ਤੁਹਾਨੂੰ ਦੇ ਦਿਆਂਗਾ, ਇੱਕ ਵਾਰੀ ਵੋਟਾਂ ਪਾ ਕੇ ਮੈਨੂੰ ਲੀਡਰ ਬਣਾ ਦਿਓ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੈਰ ਦੀ ਮੈਲ ਵਰਗੇ ਵੀ ਨਹੀਂ ਇਹ ਬੰਦੇ ਭਾਈ।
ਉਹ ਮਹਾਰਾਜਾ ਰਣਜੀਤ ਸਿੰਘ ਪੰਜਾਬੀਆਂ ਦਾ ਬਾਦਸ਼ਾਹ, ਜਿਹਦੇ ਰਾਜ ਭਾਗ ਦੀਆਂ ਬਾਤਾਂ ਤੇ ਪਾਈਆਂ ਜਾ ਸਕਦੀਆਂ, ਉਹੋ ਜਿਹਾ ਰਾਜ ਭਾਗ ਅਗੇ ਤੇ ਨਜ਼ਰ ਤੇ ਨਹੀਂ ਵੇਖਣ ਨੂੰ ਨਜ਼ਰ ਆਉਂਦਾ। ਗਾਂਹ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰ ਦਵੇ ਤੇ ਕਿਹਾ ਨਹੀਂ ਜਾ ਸਕਦਾ ਭਾਈ। ਉਹ ਮਹਾਰਾਜਾ ਰਣਜੀਤ ਸਿੰਘ। ਤੋ ਸਨਮਾਨਯੋਗ ਖਾਲਸਾ ਜੀ, ਮਹਾਰਾਜਾ ਰਣਜੀਤ ਸਿੰਘ ਲਾਹੌਰ ਬਾਜ਼ਾਰ ਵਿੱਚ ਦੀ ਲੰਘੇ ਜਾ ਰਿਹਾ, ਇੱਕ ਬੰਦੇ ਦੇ ਗਲ ਵਿੱਚ ਫਟੀ ਪਥੂਈ, ਉਹਦੇ ਹੱਥ ਵਿੱਚ 20 ਕਿਲੋ ਦਾ ਵਦਾਨ, ਉਹ ਸਿਰੋਂ ਕੱਢ ਕੇ 20 ਕਿਲੋ ਦਾ ਵਦਾਨ ਮਾਰੇ ਲੋਹੇ ਦੀ ਹਿੱਕ ਤੇ, ਉਹਦਾ ਆਕਾਰ ਬਦਲ ਕੇ ਰੱਖ ਦਵੇ। ਘੋੜੇ ਤੋਂ ਉਤਰਿਆ ਮਹਾਰਾਜਾ ਰਣਜੀਤ ਸਿੰਘ, ਮੁੜਕੋ ਮੁੜਕੀ ਹੋਇਆ ਬੰਦਾ ਲੋਹਾ ਕੁੱਟਣ ਵਾਲਾ ਲੁਹਾਰ, ਦੋਵਾਂ ਹੱਥਾਂ ਵਿੱਚ ਉਹਦੇ ਡੌਲੇ ਜਾ ਕੇ ਪਕੜੇ ਮਹਾਰਾਜਾ ਰਣਜੀਤ ਸਿੰਘ ਨੇ, ਉਹਦੇ ਹੱਥੋਂ ਵਦਾਨ ਧਰਤੀ ਤੇ ਰਖਾਇਆ। ਸ਼ੇਰੇ ਪੰਜਾਬ ਨੇ ਆਖਿਆ, ਅੱਜ ਤੋਂ ਬਾਅਦ ਦੁਕਾਨ ਕਰ ਦੇ ਬੰਦ, ਅੱਜ ਤੋਂ ਬਾਅਦ ਮੇਰੇ ਰਾਜ ਭਾਗ ਵਿੱਚ ਤੈਨੂੰ ਨੌਕਰੀ ਦਿੱਤੀ ਜਾਵੇਗੀ ਲੁਹਾਰ, ਜਿਹਨੂੰ ਆਪਾਂ ਕਹਿੰਦੇ ਫਕੀਰ ਅਜੀਜ਼ੁਦੀਨ। ਮਹਾਰਾਜਾ ਰਣਜੀਤ ਸਿੰਘ ਨੇ ਵਿਦੇਸ਼ ਮੰਤਰੀ ਬਣਾਇਆ, ਵਿਦੇਸ਼ ਮੰਤਰੀ। ਗੁੱਸਾ ਨਾ ਕਰਿਓ, ਲਾਈਵ ਚੱਲਣ ਡਿਆ। ਅੱਜ ਫੌਜ ਦੀ ਭਰਤੀ ਆ ਜਾਵੇ, ਪੁਲਿਸ ਦੀ ਭਰਤੀ ਆ ਜਾਵੇ, ਪੁਲਿਸ ਦੀ ਭਰਤੀ ਆਵੇ, 500 ਨੌਜਵਾਨ ਰੱਖਣਾ। ਅਸੀਂ ਗਰਾਊਂਡਾਂ 'ਚ ਭੱਜ ਭੱਜ ਮਰ ਜਾਂਦੇ, 5500 ਅਗਲਿਆਂ ਪਹਿਲੋਂ ਰੱਖਿਆ ਹੁੰਦਾ ਭਾਈ। ਆ ਨੌਜਵਾਨੀ ਮੇਰੇ ਪੰਜਾਬ ਦੀ, ਇਹ ਦਿਨ ਰਾਤ ਮਿਹਨਤ ਕਰਦੀ, ਮਿਹਨਤ ਕਰਦੇ ਵੀ ਜਦੋਂ ਤੱਕ ਕਿਸੇ ਦੀ ਮੁੱਠ ਵਿੱਚ 2-4 ਲੱਖ ਰੁਪਈਆ ਨਾ ਦਓ, ਉਦੋਂ ਤੱਕ ਕਿਤੇ 100 ਚੋਂ 5 ਆ ਭਾਵੇਂ ਉਸ ਤਰ੍ਹਾਂ ਭਰਤੀ ਹੋ ਜਾਣ, 95 ਵਿਚਾਰਿਆਂ ਨੂੰ ਜ਼ਮੀਨ ਜਾਇਦਾਦ ਵੇਚ ਕੇ ਪੈਸੇ ਭਰਨੇ ਪੈਂਦੇ। ਇੱਥੇ ਜਵਾਨੀ ਦਾ ਮੁੱਲ ਨਹੀਂ ਪਾਇਆ ਜਾਂਦਾ ਭਾਈ। ਤੋ ਗਰੀਬ ਨਵਾਜ ਸਤਿਗੁਰੂ ਕਿਰਪਾ ਕਰੇ, ਉਹਦੀ ਬਾਤ ਲੱਗਾ ਪਾਉਣ। ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਨੇ ਅੱਖਾਂ ਮੀਟੀਆਂ। ਮੇਰੇ ਕਹਿਣ ਤੋਂ ਭਾਵ ਸੁਰਗਵਾਸ ਹੋ ਗਿਆ ਮਹਾਰਾਜਾ ਰਣਜੀਤ ਸਿੰਘ 1839 ਜੂਨ ਮਹੀਨੇ ਵਿੱਚ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਅੱਖਾਂ ਮੀਟੀਆਂ, ਰਾਜ ਭਾਗ ਜਾਂਦਾ ਰਿਹਾ। ਟਿੱਕਾ ਖੜਕ ਸਿੰਘ ਨੂੰ ਧਿਆਨ ਸਿੰਘ ਡੋਗਰੇ ਨੇ ਤਖਤ ਤੋਂ ਲਾਹ ਕੇ ਕੈਦ ਕਰਕੇ ਜ਼ਹਿਰ ਦੇ ਦੇ ਕੇ ਮਾਰਿਆ। ਉਹਦੇ ਤੋਂ ਬਾਅਦ ਮਹਾਰਾਣੀ ਚੰਦ ਕੌਰ, ਟਿੱਕਾ ਖੜਕ ਸਿੰਘ ਦੀ ਘਰਵਾਲੀ, ਸ਼ੇਰੇ ਪੰਜਾਬ ਦੀ ਨੂੰਹ, ਉਹਨੂੰ ਆਸੋ, ਭਾਗੋ, ਬਦਾਮੋ ਤੇ ਪੇਰੋ ਚੌਂ ਗੋਲੀਆਂ ਦੇ ਕੋਲੋਂ ਧਿਆਨ ਸਿੰਘ ਡੋਗਰੇ ਨੇ, ਰਾਤ ਸੁੱਤੀ ਪਈ ਮਹਾਰਾਣੀ ਚੰਦ ਕੌਰ, ਉਹਦੇ ਸਿਰ 'ਚ ਭਾਰਾ ਪੱਥਰ ਮਾਰ ਕੇ ਸ਼ੇਰੇ ਪੰਜਾਬ ਦੀ ਨੂੰਹ ਮਾਰੀ। ਉਹਦੇ ਤੋਂ ਬਾਅਦ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਧੀ ਬੀਬੀ ਨਾਨਕੀ, ਟਿੱਕਾ ਖੜਕ ਸਿੰਘ, ਸਤਿਕਾਰਯੋਗ ਖਾਲਸਾ ਜੀ, ਮੁੱਕਦੀ ਗੱਲ ਹੁਣ ਮਹਾਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਪੋਤਰਿਓਂ ਨੂੰਹ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਘਰ ਦਾ ਉਹ ਚਿਰਾਗ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਧੀ ਬੀਬੀ ਨਾਨਕੀ, ਧਿਆਨ ਸਿੰਘ ਡੋਗਰੇ ਨੇ ਜ਼ਹਿਰ ਦੇ ਦੇ ਕੇ ਉਹਦਾ ਗਰਭਪਾਤ ਕੀਤਾ ਤੇ ਉਹ ਧੀ ਨੂੰ ਵੀ ਮਾਰਿਆ ਗਿਆ। ਟਿੱਕਾ ਸ਼ੇਰ ਸਿੰਘ ਮਾਰਿਆ। ਮੁੱਕਦੀ ਗੱਲ, ਕੰਵਰ ਕਸ਼ਮੀਰਾ ਸਿੰਘ, ਪਸ਼ੌਰਾ ਸਿੰਘ ਵਰਗੇ ਇਤਿਆਦਿਕ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਘਰ ਦੇ ਚਿਰਾਗ ਬੁਝਾਏ ਧਿਆਨ ਸਿੰਘ ਡੋਗਰੇ ਨੇ। 3 ਰੁਪਈਏ ਤਨਖਾਹ ਤੇ ਭਰਤੀ ਹੋਏ ਡੋਗਰੇ, 3 ਰੁਪਈਏ ਤੇ ਵਜ਼ੀਰ ਬਣ ਗਏ, ਸੈਨਾਪਤੀ ਬਣ ਗਏ।
ਹੁਣ ਮਹਾਰਾਜਾ ਰਣਜੀਤ ਸਿੰਘ ਦਾ ਘਰ ਗਿਆ ਪਾਟ। ਸਿਆਣੇ ਬਜ਼ੁਰਗ ਭੈਣੋ, ਕੋਈ ਬਜ਼ੁਰਗ ਲੱਗਾ ਦੁਨੀਆ ਤੋਂ ਚਾਲਾ ਮਾਰਨ, ਮੇਰੇ ਕਹਿਣ ਤੋਂ ਭਾਵ ਸੁਰਗਵਾਸ ਲੱਗਾ ਹੋਣ, ਉਹਨੇ ਆਪਣੇ ਪਰਿਵਾਰ ਨੂੰ ਇਕੱਠਿਆਂ ਕਰਕੇ ਆਖਿਆ, ਉਹਨੇ ਆਹ ਉਰੇ ਆਓ ਭਾਈ, ਨੌਵਾਂ ਵੀ ਇਕੱਠੀਆਂ ਕਰ ਲਈਆਂ, ਪੁੱਤ ਵੀ ਇਕੱਠੇ ਕਰ ਲਏ। ਉਹਨੇ ਇੱਕ ਗਰਨਾ ਲਿਆਂਦਾ, ਸਣ ਦਾ ਗਰਨਾ ਹੁੰਦਾ ਸੀ, ਉਹ ਨਾ ਸਣ ਰਹਿ ਗਈ ਨਾ ਗਰਨਾ ਰਹਿ ਗਿਆ। ਉਹਦੇ ਵਿੱਚ ਇੱਕ ਤਲੂਣੀ ਕੱਢੀ ਉਹਨੇ। ਉਹਨੇ ਆਪਣੇ ਇੱਕ ਪੁੱਤ ਨੂੰ ਆਖਿਆ, ਕਹਿਣ ਲੱਗਾ ਓਏ ਆਹ ਲੈ ਫੜ ਆ ਤੋੜ। ਉਹਨੇ ਮਿੰਟ 'ਚ ਤੋੜ ਦਿੱਤੀ। ਦੂਜੇ ਨੂੰ ਫੇਰ ਇੱਕ ਕੱਖ ਫੜਾਇਆ, ਕਹਿੰਦਾ ਤੋੜ, ਉਹਨੇ ਤੋੜਿਆ। ਉਹਨੇ ਗਰਨਿਆਂ ਦਾ ਇਕੱਠ ਕਰਕੇ ਚੰਗੀ ਤਰ੍ਹਾਂ ਬੰਨ੍ਹ ਕੇ ਕਹਿੰਦਾ ਲੈ ਇਹਨੂੰ ਤੋੜ ਕੇ ਵਿਖਾਓ। ਕਹਿੰਦਾ ਬਾਪੂ ਹਿੱਲ ਗਿਆ, ਇਹ ਤੇ ਟੁੱਟਣਾ ਹੀ ਨਹੀਂ। ਬਾਪੂ ਨੇ ਆਖਿਆ ਕੁਝ ਸਮਝ ਗਿਆ? ਕਹਿੰਦਾ ਨਹੀਂ। ਉਹ ਬਜ਼ੁਰਗ ਨੇ ਆਖਿਆ ਜੇ ਤੇ ਇੱਕ ਮੁੱਠ ਹੋ ਕੇ ਭਰਾ ਭਰਾ ਰਹੋਗੇ ਤੇ ਦੁਨੀਆ ਦੇ ਲੋਕ ਤੁਹਾਡਾ ਲੋਹਾ ਮੰਨਣਗੇ। ਜੇ ਕਿਸੇ ਦਾ ਮੂੰਹ ਚੜ੍ਹਦੇ ਨੂੰ, ਕਿਸੇ ਦਾ ਲਹਿੰਦੇ ਨੂੰ, ਕਿਸੇ ਦਾ ਕਿਸੇ ਪਾਸੇ, ਕਿਸੇ ਦਾ ਕਿਸੇ ਪਾਸੇ, ਰੋਜ਼ ਸਵੇਰੇ ਉੱਠ ਕੇ ਸ਼ਾਮਾਂ ਤੱਕ ਲੋਕਾਂ ਕੋਲ ਜੁੱਤੀਆਂ ਖਾਇਆ ਕਰੋਗੇ। ਇਕੱਠ ਵਿੱਚ ਬੜੀ ਬਰਕਤ ਹੈ ਭਾਈ। ਹੁਣ ਮਹਾਰਾਜਾ ਰਣਜੀਤ ਸਿੰਘ ਜਾਂਦਾ ਜਾਂਦਾ ਕਹਿ ਗਿਆ ਸੀ ਇਕੱਠੇ ਰਹੋ, ਲੇਕਿਨ ਵੱਡੇ ਵੱਡੇ ਸਰਦਾਰਾਂ ਨੇ ਬੁੱਧਕਾਂ ਤੇ ਆਪਣਾ ਜ਼ਮੀਰ ਵੇਚ ਦਿੱਤਾ, ਬੁੱਧਕੀਆਂ ਤੇ ਆਪਣਾ ਜ਼ਮੀਰ, 10-10 ਰੁਪਈਆਂ ਤੇ ਜ਼ਮੀਰ ਵੇਚੀ ਗਈ। ਹੁਣ ਮਹਾਰਾਣੀ ਜਿੰਦਾਂ ਦੇ ਮੋਢਿਆਂ ਤੇ ਭਾਰ ਪਿਆ ਰਾਜ ਭਾਗ ਦਾ। ਲਾਲ ਸਿੰਘ ਤੇ ਤੇਜਾ ਸਿੰਘ, ਇੱਕ ਸੈਨਾਪਤੀ ਬਣ ਗਿਆ, ਇੱਕ ਵਜ਼ੀਰ ਬਣ ਗਿਆ ਡੋਗਰੇ। ਹੁਣ ਲਾਲ ਸਿੰਘ ਤੇ ਤੇਜਾ ਸਿੰਘ ਵਜ਼ੀਰ ਬਣ ਗਏ, ਸੈਨਾਪਤੀ ਬਣ ਗਏ। ਸ਼ੇਰੇ ਪੰਜਾਬ ਦੇ ਦਰਿਆ ਸਤਲੁਜ ਤੋਂ ਪਾਰ ਸਨ 84 ਪਿੰਡ। ਮਜ਼ਮੂਨ ਤੁਸਾਂ ਨੇ ਬਹੁਤ ਕੁਝ ਸੁਣਿਆ ਸਿੱਖ ਰਾਜ ਪ੍ਰਤੀ, ਲੇਕਿਨ ਮੈਂ ਦਾਅਵਾ ਤੇ ਨਹੀਂ ਕਰਦਾ, ਉਹ ਪ੍ਰਸੰਗ ਤੁਹਾਡੀ ਖਿਦਮਤ ਵਿੱਚ ਰੱਖਾਂਗਾ ਜਿਹਨੂੰ ਸ਼ਾਇਦ ਆਪ ਜੀ ਨੇ ਬਹੁਤ ਘੱਟ ਸੁਣਿਆ ਹੋਵੇ ਸਿੱਖ ਰਾਜ ਗਏ ਦੇ ਵਿੱਚੋਂ। ਉਹ ਮਹਾਰਾਣੀ ਜਿੰਦਾਂ ਵਿਚਾਰੀ ਦੇ ਮੋਢਿਆਂ ਤੇ ਭਾਰ ਪਿਆ ਤੇ ਲਾਲ ਸਿੰਘ ਤੇ ਤੇਜਾ ਸਿੰਘ, ਉਹਨਾਂ ਨੇ ਮਹਾਰਾਣੀ ਜਿੰਦਾਂ ਨੂੰ ਆਖਿਆ, ਮਹਾਰਾਣੀ ਸਾਹਿਬਾਂ, ਸਤਲੁਜ ਦਰਿਆ ਤੋਂ ਪਾਰ ਜਿਹੜੇ 84 ਪਿੰਡ ਨੇ, ਉਧਰ ਦਾ ਰਾਜਾ ਹੈ ਪਹਾੜਾ ਸਿੰਘ, ਉਹਨੇ ਅਜੇ ਤੱਕ ਮਾਮਲਾ ਨਹੀਂ ਭੇਜਿਆ ਤੇ ਸਾਡੀ ਵਿਚਾਰ ਵੀ ਡਾਂਗ ਨਾਲ ਮਾਮਲਾ ਲੈ ਕੇ ਆਉਣਾ। ਅਸਲ ਵਿੱਚ ਲਾਲ ਸਿੰਘ ਤੇ ਤੇਜਾ ਸਿੰਘ ਅੰਗਰੇਜ਼ਾਂ ਦੇ ਨਾਲ ਗੰਢ ਤੁੱਪ ਕਰ ਚੁੱਕੇ ਸੀਗੇ ਵੀ ਮਹਾਰਾਜਾ ਰਣਜੀਤ ਸਿੰਘ ਮਰ ਗਿਆ, ਉਹਦੇ ਚੰਗੇ ਚੰਗੇ ਪੁੱਤ ਮਰ ਗਏ ਨੇ, ਕੋਈ ਦੋ ਚਾਰ ਜਰਨੈਲ ਰਹਿ ਗਏ ਸਿੱਖ ਰਾਜ ਨੂੰ ਬਚਾਉਣ ਵਾਲੇ। ਜੇ ਤੁਸੀਂ ਸਾਡੇ ਨਾਲ ਚਿੱਠੀ ਪੱਤਰ ਕਰੋ, ਕਰੋ ਸਮਝੌਤਾ, ਸਾਨੂੰ ਕੁਝ ਲੈਣ ਦੇਣ ਕਰ ਲਓ, ਤੇ ਜਿਹੜੇ ਪੰਜ ਸੱਤ ਸਰਦਾਰ ਬਚੇ ਆ ਉਹਨਾਂ ਨੂੰ ਤੁਹਾਡੀਆਂ ਤੋਪਾਂ ਦੇ ਸਾਹਮਣੇ ਲਿਆਣ ਕੇ ਉਹ ਪੰਜ ਸੱਤ ਸਰਦਾਰ ਵੀ ਮਰਵਾ ਦਿਆਂਗੇ। ਇਹਨੂੰ ਕਹਿੰਦੇ ਸਿੱਖ ਕੌਮ ਕਦੇ ਨਹੀਂ ਮਰਦੀ ਜੇ ਸਿੱਖ ਕੌਮ ਵਿੱਚ ਗਦਾਰ ਨਾ ਪੈਦਾ ਹੋਣ ਤੇ। ਇੱਕ ਤੇ ਸਾਡੀ ਆਦਤ ਬੜੀ ਬਣ ਗਈ ਆ ਭਾਈ, ਅਸੀਂ ਪੱਗਾਂ ਵੇਖ ਕੇ ਬੜੀ ਛੇਤੀ ਭੂਏ ਹੁੰਨੇ ਵੀ ਸ਼ਾਇਦ ਲਾਲੂ ਘੁੰਮਣ ਨੀਲੀ ਪੰਥਕ ਪੱਗ ਬੰਨ੍ਹ ਕੇ ਆਇਆ ਤੇ ਇਹਨੇ ਪੰਥ ਸਾਰਾ ਮੋਢਿਆਂ ਤੇ ਚੁੱਕ ਕੇ ਬਚਾ ਲੈਣਾ। ਕੋਈ ਸ਼ਾਇਦ ਕਪਾਹ ਫੁੱਲੀ ਬੰਨ੍ਹ ਕੇ ਆ ਗਿਆ, ਸਾਰਾ ਪੰਥ ਇਹਨੇ ਬਚਾ ਲੈਣਾ। ਇੱਕ ਬੇਨਤੀ ਕਰਦਾ, ਪੱਗਾਂ ਦੇ ਰੰਗ ਵੇਖ ਕੇ ਕਦੇ ਜ਼ਿੰਦਗੀ 'ਚ ਭੂਏ ਨਾ ਹੋਇਓ। ਪੱਗਾਂ ਦੇ ਥੱਲੇ ਜਿਹੜਾ 1.5 ਕਿਲੋ ਦਾ ਦਿਮਾਗ ਰੱਬ ਨੇ ਰੱਖਿਆ, ਪਹਿਲਾਂ ਉਹ ਵੇਖਿਆ ਕਰੋ ਵੀ ਇਹ ਪੁਰਜਾ ਫਿੱਟ ਕਿੱਥੋਂ ਕੀਤਾ ਗਿਆ। ਇਹ ਕਈਆਂ ਨੇ ਪੱਗਾਂ ਬੰਨ੍ਹ ਬੰਨ੍ਹ ਕੇ ਕੌਮ ਦੀਆਂ ਬੇੜੀਆਂ 'ਚ ਵੱਟੇ ਪਾਏ ਭਾਈ। ਅਸੀਂ ਪੱਗਾਂ ਵੇਖ ਕੇ ਭੂਏ ਹੋ ਜਾਂਦੇ।
ਤੋ ਲਾਲ ਸਿੰਘ ਤੇ ਤੇਜਾ ਸਿੰਘ ਵੀ ਪੱਗਾਂ ਬੰਨ੍ਹਦੇ ਨੇ, ਉਹ ਦਾੜ੍ਹੀ ਉਹ ਵੀ ਪ੍ਰਕਾਸ਼ ਰੱਖਦੇ ਨੇ, ਸਾਡੇ ਵਰਗਾ ਸਰੂਪ, ਲੇਕਿਨ ਉਹਨਾਂ ਦੇ ਅੰਦਰ ਇੱਕ ਭੈੜੀ ਮੱਤ ਹੈ। ਉਹ ਚਾਹੁੰਦੇ ਸੀ ਪੱਗਾਂ ਵਾਲੇ ਇਸ ਦੁਨੀਆ ਤੇ ਨਹੀਂ ਰਹਿਣ ਦੇਣੇ। ਉਹਨਾਂ ਨੇ ਆਖਿਆ, ਮਹਾਰਾਣੀ ਸਾਹਿਬਾ, ਅਸੀਂ ਮਾਮਲਾ ਲੈਣ ਜਾਵਾਂਗੇ। ਮਹਾਰਾਣੀ ਜਿੰਦ ਕੌਰ ਨੇ ਆਖਿਆ, ਕਦਾਚਿਤ ਵਾਸਤੇ ਨਹੀਂ, ਸਾਡਾ ਘਰ ਪਾਟਾ, ਦਰਿਆ ਸਤਲੁਜ ਨਾ ਪਾਰ ਕਰਿਓ। ਅੰਗਰੇਜ਼ਾਂ ਨਾਲ ਚਿੱਠੀ ਪੱਤਰ ਕੀਤਾ ਇਹਨਾਂ ਦੋਵਾਂ ਨੇ। ਅੰਗਰੇਜ਼ਾਂ ਨੇ ਆਖਿਆ, ਜਿੱਦਣ ਲਾਹੌਰ ਦੇ ਕਿਲ੍ਹੇ ਤੇ ਸਾਡਾ ਯੂਨੀਅਨ ਜੈਕ ਝੰਡਾ ਝੁੱਲ ਗਿਆ, ਉਦਣ ਤੁਹਾਨੂੰ ਜੰਮੂ ਤੇ ਕਸ਼ਮੀਰ ਦਾ ਰਾਜ ਭਾਗ ਲਾਲ ਸਿੰਘ ਤੇ ਤੇਜਾ ਸਿੰਘ ਨੂੰ ਦਿੱਤਾ ਜਾਵੇਗਾ। ਹੁਣ ਇਹਨਾਂ ਸੋਚਿਆ ਕੀ ਕਰੀਏ? ਮਹਾਰਾਣੀ ਜਿੰਦ ਕੌਰ ਵਿਚਾਰੀ ਬੜਾ ਡੱਕਦੀ ਹੈ, ਨਾ ਡੱਕੇ ਰਹਿ। ਲੈ ਕੇ ਕੁਝ ਕੁ ਫੌਜ ਨਾਲ ਇਹਨਾਂ ਦਰਿਆ ਕੀਤਾ ਸਤਲੁਜ ਪਾਰ ਤੇ ਮੁੱਦਕੀ ਦੇ ਮੈਦਾਨ ਵਿੱਚ ਪੰਥ ਨੂੰ ਲੈ ਕੇ ਚਲੇ ਗਏ ਅੰਗਰੇਜ਼ਾਂ ਦੀਆਂ ਤੋਪਾਂ ਦੇ ਸਾਹਮਣੇ। ਲੜਾਈ ਹੋਈ। 18 ਦਸੰਬਰ 1845 ਈਸਵੀ ਨੂੰ ਤੋਪਾਂ ਦਣ ਦਣਾਈਆਂ, ਲੇਕਿਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਹਾਰੀ ਤੇ ਅੰਗਰੇਜ਼ ਜਿੱਤੇ। ਜਦੋਂ ਅੰਗਰੇਜ਼ ਜਿੱਤ ਗਏ, ਉਧਰਲੇ ਪਾਸਿਓਂ ਸਰਦਾਰ ਵਰਿਆਮ ਸਿੰਘ, ਉਹ ਘੋੜੇ ਤੇ ਬੈਠਾ ਕਿਸੇ ਤਰੀਕੇ ਦੇ ਨਾਲ ਵਿਚਾਰਾ ਰਾਜ ਮਾਤਾ ਮਹਾਰਾਣੀ ਜਿੰਦ ਕੌਰ ਦੇ ਕੋਲ ਸੰਮਣ ਬੁਰਜ ਕੋਲ ਪਹੁੰਚਿਆ, ਪੌੜੀਆਂ ਚੜ੍ਹਿਆ। ਪਲੰਘ ਤੇ ਬੈਠੀ ਵਿਚਾਰੀ ਮਹਾਰਾਣੀ ਜਿੰਦ ਕੌਰ, ਉਹ ਸੋਚ ਰਹੀ, ਕਦੋਂ ਮੇਰੇ ਕੰਨਾਂ 'ਚ ਜਿੱਤ ਦੀ ਖਬਰ ਪੈਂਦੀ ਆ, ਕਦੋਂ ਮੇਰੇ ਕੰਨਾਂ 'ਚ ਜਿੱਤ ਦੀ ਖਬਰ ਪੈਂਦੀ। ਸਰਦਾਰ ਵਰਿਆਮ ਸਿੰਘ ਪੌੜੀਆਂ ਚੜ੍ਹਿਆ, ਉਹਨੇ ਰਾਜ ਮਾਤਾ ਮਹਾਰਾਣੀ ਜਿੰਦ ਕੌਰ ਨੂੰ ਜਾ ਕੇ ਫਤਿਹ ਬੁਲਾਈ। ਮਹਾਰਾਣੀ ਜਿੰਦਾ ਨੇ ਯੋਗ ਉੱਤਰ ਦਿੱਤਾ, ਆਓ ਜੀ। ਸਰਦਾਰ ਵਰਿਆਮ ਸਿੰਘ ਨੇ ਆਖਿਆ, ਮਹਾਰਾਣੀ ਸਾਹਿਬਾ, ਬਹੁਤ ਮਨਹੂਸ ਖਬਰ, ਖਾਲਸਾ ਪੰਥ ਮੁੱਦਕੀ ਦੇ ਮੈਦਾਨ ਵਿੱਚ ਹਾਰ ਚੁੱਕਾ ਹੈ। ਮਹਾਰਾਣੀ ਜਿੰਦ ਕੌਰ ਨੇ ਆਖਿਆ, ਵਰਿਆਮ ਸਿਆਂ, ਜ਼ੁਬਾਨ ਨੂੰ ਲਗਾਮ ਦੇ, ਜਿਹੜਾ ਪੰਥ ਗੁਰੂ ਕਲਗੀਧਰ ਨੇ ਸਾਜਿਆ, ਉਹ ਨਾ ਕਦੇ ਅੱਜ ਹਾਰੇ, ਨਾ ਕਦੇ ਕੱਲ੍ਹ ਹਾਰੇ, ਪੰਥ ਨਹੀਂ ਹਾਰਿਆ, ਹਾਰੇ ਗਦਾਰ ਨੇ। ਮਹਾਰਾਣੀ ਜਿੰਦਾ ਵਿਚਾਰੀ ਦੇ ਤਿੱਪ ਤਿੱਪ ਕਰਕੇ ਅੱਥਰੂ ਚੱਲੇ। ਮਨ ਵਿੱਚ ਆਇਆ, ਨੀ ਜਿੰਦਾ, ਨੀ ਕਦੇ ਤੇਰਾ ਪਤੀ, ਦੋ ਵਾਰ ਸਿੱਖਾਂ ਨੇ ਕਸੂਰ ਫਤਿਹ ਕੀਤਾ ਭਾਈ, ਇੱਕ ਵਾਰੀ ਹਰੀ ਸਿੰਘ ਭੰਗੂ ਨੇ, ਉਧਰ ਨੂੰ ਕਸੂਰ ਨੂੰ ਮੂੰਹ ਨਹੀਂ ਕੋ ਕਰਦਾ, ਅਬਦਾਲੀ ਨਹੀਂ ਮੂੰਹ ਕਰਦਾ ਕਸੂਰ ਵਾਲੇ ਪਾਸੇ ਨੂੰ। ਇੱਕ ਵਾਰੀ ਹਰੀ ਸਿੰਘ ਭੰਗੀ ਨੇ ਤੇ ਦੂਜੀ ਵਾਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੇ ਹਰੀ ਸਿੰਘ ਨਲੂਏ ਨੇ। ਅਜੇ ਕਸੂਰ ਫਤਿਹ ਕਰਨ ਗਿਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੇ ਮਹਾਰਾਣੀ ਜਿੰਦ ਕੌਰ ਦੇ ਕੋਲ ਉਹਦੀਆਂ ਦਾਸੀਆਂ ਬੈਠੀਆਂ, ਕਹਿੰਦੀ, ਮਹਾਰਾਣੀ ਸਾਹਿਬਾ, ਅੱਜ ਤੱਕ ਸਿੱਖਾਂ ਤੋਂ ਬਗੈਰ ਕਿਸੇ ਨੇ ਕਸੂਰ ਨੂੰ ਜਿੱਤਿਆ ਨਹੀਂ, ਰੱਬ ਭਲੀ ਕਰੇ, ਤੁਹਾਡਾ ਪਤੀ ਜਿੱਤ ਕੇ ਆਵੇ। ਤੇ ਮਹਾਰਾਣੀ ਜਿੰਦਾ ਨੇ ਆਖਿਆ, ਤੁਸੀਂ ਮਿੱਟੀ ਦੇ ਦੀਵਿਆਂ ਵਿੱਚ ਦੇਸੀ ਘਿਓ ਪਾਓ, ਬੱਤੀਆਂ ਤਿਆਰ ਕਰੋ, ਦੀਪਮਾਲਾ ਕੀਤੀ ਜਾਵੇਗੀ। ਮੇਰਾ ਪਤੀ ਜਿਹੜੀ ਮੁਹਿੰਮ ਤੇ ਜਾਂਦਾ ਹੈ, ਉਹ ਜਿੱਤ ਕੇ ਆਉਂਦਾ, ਹਾਰ ਕੇ ਨਹੀਂ ਆਉਂਦਾ। ਅੱਜ ਪਹਿਲੀ ਵਾਰ ਰਾਜ ਮਾਤਾ ਮਹਾਰਾਣੀ ਜਿੰਦ ਕੌਰ ਦੇ ਕੰਨਾਂ ਵਿੱਚ ਵਿਚਾਰੀ ਦੇ ਹਾਰ ਸ਼ਬਦ ਪਈ, ਉਹ ਭੁੱਬਾਂ ਮਾਰ ਮਾਰ ਕੇ ਰੋ ਪਈ। ਉਹਨੇ ਆਖਿਆ, ਜਿੰਦਾ, ਤੇਰਾ ਰਾਜ ਭਾਗ ਕੌਣ ਬਚਾਵੇਗਾ ਨੀ?
ਉਹ ਰਾਜ ਭਾਗ ਜਿਹੜਾ ਤੇਰੇ ਪਤੀ ਨੇ ਤਲਵਾਰ ਬੇਮਿਆਨ ਕਰਕੇ ਗੁਰੂ ਰਾਮਦਾਸ ਦੇ ਓਟ ਆਸੇ ਮੁਤਾਬਕ ਜਿਹਨੇ ਰਾਜ ਭਾਗ ਸਥਾਪਿਤ ਕੀਤਾ ਨੀ, ਤੇਰੇ ਰਾਜ ਭਾਗ ਦੇ ਕਿੰਗਰੇ ਡਿੱਗਣ ਲੱਗ ਪਏ ਨੇ। ਕੌਣ ਬਚਾਵੇਗਾ ਤੇਰਾ ਰਾਜ ਭਾਗ? ਵਿਚਾਰੀ ਸੰਮਣ ਬੁਰਜ ਤੋਂ ਉਤਰੀ ਥੱਲੇ, ਕੁਝ ਕੁ ਮਾਇਆ ਲਈ ਹੱਥ ਵਿੱਚ ਤੇ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ 'ਚ ਗੁਰਦੁਆਰਾ ਡੇਰਾ ਸਾਹਿਬ ਚਲੀ। ਅਗਾੜੀ ਖਲੋ ਕੇ ਅਰਦਾਸ ਕੀਤੀ, ਮਹਾਰਾਜ, ਜਦੋਂ ਦੀ ਮੈਂ ਇਸ ਘਰ ਵਿੱਚ ਵਿਆਹੀ ਆਈ ਹਾਂ, ਮੇਰੇ ਕੰਨਾਂ ਵਿੱਚ ਕਦੇ ਹਾਰ ਸ਼ਬਦ ਨਹੀਂ ਪਿਆ। ਸਤਿਗੁਰੂ ਗਰੀਬ ਨਵਾਜ ਮਹਾਰਾਜ, ਕਿਰਪਾ ਕਰ, ਗਰੀਬਣੀ ਦੀ ਬਾਉੜੀ ਕਰ ਮਹਾਰਾਜ, ਤੁਹਾਡੇ ਚਰਨਾਂ 'ਚ ਬੇਨਤੀ ਆ, ਸਾਡਾ ਕੋਈ ਰਾਜ ਭਾਗ ਬਚਾਵੇ। ਅਰਦਾਸ ਬੇਨਤੀ ਕਰਕੇ ਨਾ ਮਹਾਰਾਣੀ ਜਿੰਦ ਕੌਰਾਂ ਨੇ ਪੱਲੂ ਅੱਡਿਆ। ਅੱਡ ਕੇ ਪੱਲੂ ਤੇ ਮਹਾਰਾਣੀ ਜਿੰਦ ਕੌਰ ਉਹ ਵਿਚਾਰੀ ਆ ਗਈ ਜਿੱਥੇ ਸ਼ੇਰੇ ਪੰਜਾਬ ਦਾ ਕਿਤੇ ਅੰਤਮ ਸੰਸਕਾਰ ਹੋਇਆ ਸੀ, ਉਸ ਜਗ੍ਹਾ ਤੇ। 6 ਸਾਲ ਹੋ ਗਏ ਨੇ ਮਹਾਰਾਜਾ ਰਣਜੀਤ ਸਿੰਘ ਦੇ ਅੰਤਮ ਸੰਸਕਾਰ ਹੋਏ ਨੂੰ 6 ਸਾਲ। ਅੱਜ ਉਸੇ ਮੜ੍ਹੀ ਤੇ ਬੈਠੀ ਰਾਜਮਾਤਾ ਮਹਾਰਾਣੀ ਜਿੰਦ ਕੌਰ। ਮਹਾਰਾਣੀ ਜਿੰਦ ਕੌਰਾਂ ਨੇ ਕੀਰਨੇ ਪਾਏ, ਮੜ੍ਹੀ ਤੇ ਬੈਠੀ ਨੇ। ਉਹ ਕਹਿੰਦੀ, ਸੋਚਾਂ ਸੋਚਦੀ ਬੈਠ ਕੇ ਇੰਜ ਰਾਣੀ, ਕਿਵੇਂ ਖੁੰਝ ਦਾ ਰਾਜ ਬਚਾ ਲਵਾਂ ਮੈਂ। ਸਿੱਖ ਰਾਜ ਦਾ ਦੀਵਾ ਹੈ ਬੁਝ ਚੱਲਿਆ, ਖੂਨ ਜਿਗਰ ਦਾ ਪਾ ਕੇ ਜਗਾ ਲਵਾਂ ਮੈਂ। ਉੱਠ ਮੜ੍ਹੀ ਵਿੱਚੋਂ ਸੁੱਤਿਆ ਜਾਗ ਸ਼ੇਰਾ, ਦੁੱਖ ਦਰਦ ਅੱਜ ਤੈਨੂੰ ਸੁਣਾ ਲਵਾਂ ਮੈਂ। ਮਾਰ ਕੇ ਚੌਂਕੜਾ ਬੈਠੀ ਰਾਜ ਮਾਤਾ ਮਹਾਰਾਣੀ ਜਿੰਦ ਕੌਰ, ਵੇਖਣ ਵਾਲਿਆਂ ਨੂੰ ਐਉਂ ਲੱਗਾ ਜਿਵੇਂ ਮਰੇ ਹੋਏ ਪਤੀ ਦਾ ਸਿਰ ਆਪਣੀ ਗੋਦੀ ਵਿੱਚ ਰਾਜ ਮਾਤਾ ਮਹਾਰਾਣੀ ਜਿੰਦ ਕੌਰ ਨੇ ਰੱਖਿਆ ਹੋਵੇ। ਬਹਿ ਕੇ ਪਤੀ ਦੀ ਮੜ੍ਹੀ ਤੇ ਜੋ ਕੁਝ ਮਹਾਰਾਣੀ ਜਿੰਦ ਕੌਰਾਂ ਕਹਿ ਰਹੀ ਹੈ, ਇਹ ਮੇਰੀਆਂ ਲਾਈਨਾਂ ਲਿਖੀਆਂ ਨਹੀਂ ਹੈ, ਇਹ ਗੁਰਪੁਰ ਵਾਸੀ ਢਾਡੀ ਗਿਆਨੀ ਦਇਆ ਸਿੰਘ ਜੀ ਦਿਲਬਰ ਸਾਹਿਬ, ਉਹਨਾਂ ਦੀ ਕਲਮ ਤੋਂ ਲਿਖੀਆਂ ਹੋਈਆਂ ਲਾਈਨਾਂ ਨੇ। ਬੜੇ ਪਿਆਰ ਨਾਲ ਸਰਵਣ ਕਰਨਾ।
ਮੋਇਆ ਜਦੋਂ ਪੰਜਾਬ ਦਾ ਮਹਾਰਾਜਾ, ਮੋਈ ਵੀਰਤਾ ਵੀਰ ਪੰਜਾਬੀਆਂ ਦੀ, ਤੁਰਿਆ ਸ਼ੇਰ ਤੇ ਪੈਰਾਂ ਵਿੱਚ ਫੇਰ ਪੈ ਗਈ ਲੱਥੀ ਲੱਥੀ ਜੰਜੀਰ ਪੰਜਾਬੀਆਂ ਦੀ।
ਜਿਹਦੇ ਨਾਲ ਵੈਰੀ ਥਰ ਥਰ ਕੰਬਦੇ ਸੀ, ਟੁੱਟ ਗਈ ਸ਼ਮਸ਼ੀਰ ਪੰਜਾਬੀਆਂ ਦੀ, ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ। ਨੀ ਮੜੀਏ, ਨੀ ਮੜੀਏ ਸ਼ੇਰ।